ਖਾਲਸਾ ਕਾਲਜ ਅੰਮ੍ਰਿਤਸਰ ਭਾਈ ਕਾਨ੍ਹ ਸਿੰਘ ਨਾਭਾ ਦੀ ਦੇਣ ਆ। ਉਹਨਾਂ ਨੇ ਰਾਜਿਆਂ ਤੋਂ ਝੋਲੀ ਫੜ ਕੇ ਦਾਨ ਮੰਗਿਆ ਤੇ ਉਹਨਾਂ ਨੂੰ ਕਾਬਲ ਦੇ ਵਿੱਚ ਨਾਭਾ ਵੱਲੋਂ ਦੂਤ ਵੀ ਲਾ ਕੇ ਭੇਜਿਆ ਗਿਆ।
ਅੱਛਾ, ਕਾਬਲ ਦੇ ਵਿੱਚ ਉਹ ਨਾਭਾ ਰਿਆਸਤ ਦੇ ਦੂਤ ਦੇ ਤੌਰ ਤੇ ਰਹੇ।
ਔਰ ਦੂਤ ਦੇ ਤੌਰ ਤੇ ਉੱਨੀ ਸੌ ਪੱਚੀ ਦੇ ਵਿੱਚ ਸਿੱਖਾਂ ਨੇ ਸ਼੍ਰੋਮਣੀ ਕਮੇਟੀ ਬਣਾ ਲਈ, ਅਕਾਲ ਤਖਤ ਤੇ ਕਬਜ਼ਾ ਕਰ ਲਿਆ। ਉਹਦੇ ਵਿੱਚ ਰਹਿਤ ਮਰਜ਼ਾਦਾ ਦਾ ਸਵਾਲ ਆਇਆ। ਉਸ ਰਹਿਤ ਮਰਜ਼ਾਦਾ ਨੂੰ ਬਣਾਉਣ ਵਾਸਤੇ ਭਾਈ ਕਾਨ੍ਹ ਸਿੰਘ ਨਾਭਾ ਵੀ ਇੱਕ ਯੋਗ ਵਿਅਕਤੀ ਸੀ। ਭਾਈ ਕਾਨ੍ਹ ਸਿੰਘ ਨਾਭਾ ਦੀ ਰਿਆਸਤ ਪੂਰੀ ਪ੍ਰਫੁੱਲਤ ਹੋ ਗਈ। ਉਹਨਾਂ ਨੇ ਮਹਾਰਾਜਾ ਨਾਭੇ ਤੋਂ ਇੱਕ ਹੁਕਮਨਾਮਾ ਜਾਬੂ ਜਾਰੀ ਕਰਾ ਲਿਆ ਵੀ ਜਿਹੜੇ ਆਪਣੇ ਰਿਆਸਤ ਨਾਭਾ ਦੇ ਪਿੰਡ ਨੇ, ਜਿਹੜਾ ਵੀ ਕੋਈ ਬੰਦਾ ਔਰਤ ਖੱਤਾ ਜਾਵੇ, ਉਹਦੀ ਜਾਇਦਾਦ ਸਾਨੂੰ ਦਿੱਤੀ ਜਾਵੇ।
ਕਿ ਉਹਨਾਂ ਦੀ ਮੌਤ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਕਿੱਥੇ ਹੋਈ ਤੇ ਕਦੋਂ ਹੋਈ, ਜੇ ਤੁਹਾਨੂੰ ਕੁਝ ਪਤਾ ਹੋਵੇ।
ਆ ਉਹਦੀ ਜਿਹੜੀ ਮੌਤ ਦਾ ਕਾਰਨ ਸੀ, ਉਹਦੀ ਮੌਤ ਦਾ ਕਾਰਨ ਸੀ ਜੈਤੋ ਦਾ ਮੋਰਚਾ ਲੱਗਾ। ਜੈਤੋ ਦਾ ਮੋਰਚਾ ਸੀ ਜਿਹੜਾ, ਉਹ ਤਾਂ ਸਿੱਖਾਂ ਨੇ ਲਾਇਆ ਸੀ ਕਿ ਅੰਗਰੇਜ਼ਾਂ ਨੇ ਮਹਾਰਾਜਾ ਨਾਭਾ ਨੂੰ ਗੱਦੀ ਤੋਂ ਲਾਤਾ, ਤੇ ਸੋ ਜਿਹੜੀ ਉਹ ਇਤਿਹਾਸਕ ਵਾਰਤਾਲਾਪ ਹੈਗੀ, ਉਸ ਨੂੰ ਗੱਦੀ ਤੋਂ ਲਾਹੁਣ ਤੇ ਜਲਾਵਤਨ ਕਰਨ ਲਈ ਮਹਾਰਾਜਾ ਪਟਿਆਲਾ ਤੇ ਭਾਈ ਕਾਨ੍ਹ ਸਿੰਘ ਨਾਭਾ ਦਾ ਹੱਥ ਸੀ। ਫਿਰ ਇਸ ਕਰਕੇ ਉਹਨੇ ਬਦਨਾਮੀ ਦੇ ਡਰ ਤੋਂ ਪਿੱਛੋਂ ਆ ਕੇ ਮਸ਼ੀਨ ਆਟੇ ਵਾਲੀ ਜਿਹੜੀ ਲੱਗੀ ਵੀ ਸੀ, ਉਹਦੇ ਨਾਲ ਲੱਗਵਾਂ ਚੁਬਾਰਾ ਸੀ, ਉੱਥੇ ਬੈਠ ਕੇ ਉਹਨੇ ਜ਼ਹਿਰ ਮੂਲਾ ਚੱਟ ਕੇ ਆਤਮ ਹੱਤਿਆ ਕਰ ਲਈ।
ਹੁਣ ਉਹਨਾਂ ਦੀ ਕੋਈ ਪੀੜ੍ਹੀ ਹੈ ਜਾਂ ਅਗਲੀ ਪੀੜ੍ਹੀ ਉਹਨਾਂ ਦੀ ਕੀ ਕਰਦੀ ਹੈ, ਜਿੱਥੋਂ ਤੱਕ ਤੁਹਾਨੂੰ ਪਤਾ? ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਭਾਈ ਕਾਨ੍ਹ ਸਿੰਘ ਨਾਭਾ, ਜਿਨ੍ਹਾਂ ਨੇ ਪੰਜਾਬੀ ਸਾਹਿਤ ਨੂੰ ਬਹੁਤ ਵੱਡੀ ਦੇਣ ਦਿੱਤੀ, ਮਹਾਨ ਕੋਸ਼। ਮਹਾਨ ਕੋਸ਼ ਦੇ ਰਚਨਾਕਾਰ ਭਾਈ ਕਾਨ੍ਹ ਸਿੰਘ ਨਾਭਾ, ਜਿਨ੍ਹਾਂ ਨੂੰ ਗੁਰਸ਼ਬਦ ਰਤਨਕਾਰ ਵੀ ਕਿਹਾ ਗਿਆ। ਤਾਂ ਬਹੁਤ ਸਾਰੇ ਲੋਕਾਂ ਦੇ ਦਿਮਾਗ 'ਚ ਵਲਵਲੇ ਹੋਣੇ ਹੈ ਕਿ ਸ਼ਾਇਦ ਭਾਈ ਕਾਨ੍ਹ ਸਿੰਘ ਨਾਭਾ ਦਾ ਜਨਮ ਹੈ ਜਿਹੜਾ ਉਹ ਨਾਭੇ 'ਚ ਹੋਇਆ ਹੋਊ, ਪਰ ਨਹੀਂ ਦੋਸਤੋ, ਉਸ ਸਮੇਂ ਨਾਭਾ ਰਿਆਸਤ ਦੇ ਉਹ ਜਿਹੜੇ ਅਧੀਨ ਰਹਿੰਦੇ ਹੁੰਦੇ ਸੀ, ਤਾਂ ਕਰਕੇ ਉਹਨਾਂ ਨੇ ਆਪਣੇ ਨਾਮ ਦੇ ਨਾਲ ਜਿਹੜਾ ਲਾਇਆ ਸੀ ਕਾਨ੍ਹ ਸਿੰਘ ਨਾਭਾ। ਅਸਲੀ ਵਸਨੀਕ, ਅਸਲੀ ਜੰਮਪਲ ਉਹ ਸੀਗੇ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦਾ ਪਿੰਡ ਪਿੰਡ ਪਿੱਥੋ। ਪਿੱਥੋ ਜੋ ਕਬੱਡੀ ਖਿਡਾਰੀਆਂ ਦੇ ਨਾਮ ਤੇ ਤੁਸੀਂ ਸੁਣਦੇ ਹੋ, ਜਿਨ੍ਹਾਂ ਦੇ ਵੱਡੇ ਨਾਮ ਨੇ ਆ ਪੰਜਾਬ ਲਈ। ਤਾਂ ਅੱਜ ਉਸ ਪਿੰਡ ਦੇ ਇੱਕ ਬਜ਼ੁਰਗ ਸਾਡੇ ਨਾਲ ਮੌਜੂਦ ਹੈ, ਉਹ ਦੱਸਣਗੇ, ਕਿਉਂਕਿ ਉਹਨਾਂ ਦੇ ਬੜੇ ਗੂੜ੍ਹੇ ਸੰਬੰਧ ਰਹੇ ਆ ਉਹਨਾਂ ਦੇ ਪਰਿਵਾਰਾਂ ਨਾਲ, ਉਹਨਾਂ ਨਾਲ ਆਉਣੀ ਜਾਣੀ ਰਹੀ ਹੈ। ਤਾਂ ਮਹਾਨ ਕੋਸ਼ ਤੌਰ ਤੇ ਅਸੀਂ ਸਾਰਿਆਂ ਨੇ ਪੜ੍ਹਿਆ, ਜਿਹੜਾ ਮਹਾਨ ਕੋਸ਼ ਨੂੰ ਆਪਾਂ ਪੜ੍ਹਿਆ ਭਾਈ ਕਾਨ੍ਹ ਸਿੰਘ ਨਾਭਾ ਦਾ ਲਿਖਿਆ ਹੋਇਆ।
ਪਰ ਉਹਨਾਂ ਦਾ ਜੀਵਨ ਕਿਹੋ ਜਿਹਾ ਸੀ, ਉਹਨਾਂ ਦਾ ਸੁਭਾਅ ਕਿਹੋ ਜਿਹਾ ਸੀ, ਜਾਂ ਹੋਰ ਪਰਿਵਾਰਕ ਗੱਲਾਂ ਬਾਤਾਂ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਅੱਛਾ ਬਾਪੂ ਜੀ, ਮੈਂ ਬੋਲਿਆ ਤੁਸੀਂ ਸੁਣਿਆ ਕਿ ਮਹਾਨ ਕੋਸ਼ ਦੇ ਜਿਹੜੇ ਰਚਨਾਕਾਰ ਹੈ ਭਾਈ ਕਾਨ੍ਹ ਸਿੰਘ ਨਾਭਾ, ਉਹ ਪਿੱਥੋਂ ਦੇ ਜੰਮਪਲ, ਇਹ ਗੱਲ ਸੱਚ ਹੈ?
ਹਾਂਜੀ, ਹਾਂਜੀ, ਬਿਲਕੁਲ ਸੱਚ ਹੈ, ਪਰ ਤੁਹਾਨੂੰ ਪਹਿਲਾਂ ਉਹਦੇ ਪਿਛੋਕੜ ਵਿੱਚ ਜਾਣਾ ਪਊਗਾ।
ਹੂੰ।
ਭਾਈ ਕਾਨ੍ਹ ਸਿੰਘ ਨਾਭਾ ਦੇ ਜਿਹੜੇ ਵੱਡੇ ਵਡੇਰੇ ਸੀ, ਉਹ ਪਿੰਡ ਪਿੱਥੋਂ ਨਾਲ ਸੰਬੰਧਿਤ ਸੀ।
ਹੂੰ। ਹੂੰ।
ਪਿੰਡ ਪਿੱਥੋਂ ਰਿਆਸਤ ਨਾਭਾ ਦਾ ਇੱਕ ਪਿੰਡ ਸੀ।
ਹੂੰ। ਹੂੰ।
ਇਹਨਾਂ ਦੇ ਜਿਹੜੇ ਬਜ਼ੁਰਗ ਸੀ, ਉਹ ਗੁਰੂ ਗ੍ਰੰਥ ਸਾਹਿਬ ਦੇ ਅੱਛੇ
ਹੂੰ। ਹੂੰ।
ਗ੍ਰੰਥੀ ਤੇ ਵਿਆਖਿਆਕਾਰ ਸੀ।
ਹੂੰ। ਹੂੰ।
ਉਹ ਆਪਦੇ ਸਮਿਆਂ ਦੇ ਵਿੱਚ ਪਿੱਥੋਂ ਛੱਡ ਕੇ ਨਾਭੇ ਚਲੇ ਗਏ।
ਹੂੰ।
ਨਾਭੇ ਘੋੜਿਆਂ ਵਾਲੇ ਗੁਰਦੁਆਰੇ ਦੇ ਵਿੱਚ ਉਹ ਗ੍ਰੰਥੀ ਲੱਗ ਗਏ। ਗ੍ਰੰਥੀ ਲਾ ਕੇ ਉਹ ਅੱਛੇ ਗ੍ਰੰਥੀ ਹੋਣ ਕਰਕੇ ਉਹਨਾਂ ਦੀ ਅੱਛੀ ਸੋਭਾ ਬਣ ਗਈ ਸਿੱਖਾਂ ਵਿੱਚ।
ਹੂੰ।
ਜਦੋਂ ਮਹਾਰਾਜਾ ਹੀਰਾ ਸਿੰਘ ਨੂੰ ਰਿਆਸਤ ਨਾਭਾ ਦਾ ਰਾਜਾ ਥਾਪਿਆ ਗਿਆ,
ਹੂੰ।
ਉਹ ਇਹਨਾਂ ਦੇ ਵਡੇਰੇ ਨੂੰ, ਭਾਈ ਕਾਨ੍ਹ ਸਿੰਘ ਨੂੰ, ਅੱਛਾ ਵਿਦਵਾਨ ਗੁਰੂ ਗ੍ਰੰਥ ਦਾ ਵਿਆਖਿਆ ਕਰ ਸਮਝਦੇ ਸੀ। ਉਹਨਾਂ ਨੇ ਕਿਹਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣਨਾ। ਉਹਨਾਂ ਨੇ ਕਿਹਾ ਜੇ ਕੋਈ ਬੈਠ ਕੇ ਸੁਣੂਗਾ ਤਾਂ ਮੈਂ ਕਰੂੰ। ਕਹਿੰਦਾ ਮੈਂ ਸੁਣੂਗਾ ਮਹਾਰਾਜਾ। ਉਹਨਾਂ ਨੇ ਕੀਤਾ, ਉਹ ਖੁਸ਼ ਹੋਇਆ। ਫਿਰ ਮੋਢਾ ਦੇ ਕੇ ਪਾਲਕੀ 'ਚ ਉਹਨਾਂ ਨੂੰ ਉਹਨਾਂ ਦੇ ਬਰਜੇਸ਼ ਭਵਨ ਬੇਦੀਆਂ ਵਾਲੀ ਗਲੀ 'ਚ ਛੱਡਿਆ।
ਹੂੰ।
ਉਸ ਤੋਂ ਬਾਅਦ ਜਦੋਂ ਭਾਈ ਕਾਨ ਭਾਈ ਕਾਨ੍ਹ ਸਿੰਘ ਨਾਭਾ ਜਵਾਨ ਹੋ ਗਏ, ਉਹ ਸ਼ੁਰੂ ਤੋਂ ਹੀ ਉਹਨਾਂ ਨੂੰ ਬਚਪਨ ਤੋਂ ਵਿੱਦਿਆ ਦੇਣ ਲੱਗੇ।
ਹੂੰ। ਹੂੰ।
ਅੱਛੇ ਅੱਛੇ ਵਿੱਦਿਆਕਾਰਾਂ ਕੋਲੇ ਉਹਨਾਂ ਨੂੰ ਛੱਡਿਆ, ਜਿਵੇਂ ਦੁੱਗ ਬਹਾਦਰ ਸੰਗਰੂਰ ਦਾ ਪਿੰਡ, ਉੱਥੇ ਅੱਛੇ ਵਿਦਵਾਨ ਸੀ ਜਿਨ੍ਹਾਂ ਤੋਂ ਉਹਨਾਂ ਨੇ ਪਿੰਗਲ ਆਪਣਾ ਤੇ ਗੁਰੂ ਗ੍ਰੰਥ ਸਾਹਿਬ ਦੀ ਤੇ ਦੂਸਰੀ ਉਰਦੂ ਤੇ ਬੋਲੀਆਂ ਦਾ ਗਿਆਨ ਲਿਆ।
ਹੂੰ। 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 ਹੂੰ।
ਉਹਨਾਂ ਨੂੰ ਸੰਸਕ੍ਰਿਤ ਦਾ, ਹਿੰਦੀ ਦਾ, ਪੰਜਾਬੀ ਦਾ, ਉਰਦੂ ਦਾ ਅੱਛਾ ਗਿਆਨ ਹੋ ਗਿਆ ਨਾਭਾ ਨੂੰ।
ਕਾਨ੍ਹ ਸਿੰਘ ਨਾਭਾ ਨੂੰ। ਹੂੰ।
ਉਸ ਤੋਂ ਬਾਅਦ ਉਹ ਨਾਭਾ ਮਹਾਰਾਜਾ ਹੀਰਾ ਸਿੰਘ ਨੇ ਉਹਨਾਂ ਦੀ ਜਿਹੜੇ ਵਡੇਰੇ ਸੀ ਅੱਛੀ ਸਮਾਂ ਉਹਨੂੰ ਆਪਦੇ ਨਾਭਾ ਰਿਆਸਤ ਜੱਜ ਦੇ ਤੌਰ ਤੇ ਸਥਾਪਿਤ ਕਰਤਾ।
ਹੂੰ। ਹੂੰ। ਹੂੰ।
ਉਹ ਅੱਛੀ ਭੂਮਿਕਾ ਨਿਭਾਉਂਦੇ ਸੀ ਤੇ ਉਹਨਾਂ ਦੀ ਗੱਲਬਾਤ ਅੱਛੀ ਸੀ। ਮਹਾਰਾਜਾ ਉਹਨਾਂ ਨੂੰ ਨੀਤੀਵਾਨ ਕਹਿ, ਨੀਤੀ ਜੀ ਕਹਿਣ ਲੱਗ ਗਏ ਸੀ।
ਹੂੰ।
ਨੀਤੀ ਜੀ ਕਰਕੇ ਉਹਨਾਂ ਦੀ ਸ਼ੋਭਾ ਵੱਧ ਗਈ। ਸਮੇਂ ਦੇ ਨਾਲ ਉਹ ਆਪਣੇ ਅੰਗਰੇਜ਼ ਲੋਕਾਂ ਨੂੰ ਵੀ ਮਿਲਦੇ ਰਹੇ ਜਦੋਂ ਰਾਸਤਾ ਆਉਂਦੇ ਸੀ, ਤੇ ਉਹਨਾਂ ਨੂੰ ਕਾਬਲ ਦੇ ਵਿੱਚ ਨਾਭਾ ਵੱਲੋਂ ਦੂਤ ਵੀ ਲਾ ਕੇ ਭੇਜਿਆ ਗਿਆ।
ਅੱਛਾ, ਕਾਬਲ ਦੇ ਵਿੱਚ ਉਹ ਨਾਭਾ ਰਿਆਸਤ ਦੇ ਦੂਤ ਦੇ ਤੌਰ ਤੇ ਰਹੇ।
ਔਰ ਦੂਤ ਦੇ ਤੌਰ ਤੇ ਰਹੇ ਸੀ।
ਹੂੰ।
ਸੋ ਇਸ ਕਰਕੇ ਜੇ ਕਹੀਏ ਵੀ ਉਹਨਾਂ ਨੇ ਰਿਆਸਤ ਨਾਭਾ ਦੇ ਦਰਬਾਰ ਦੇ ਵਿੱਚ ਅੱਛੀ ਨਾਮਨਾ ਖੱਟੀ।
ਹੂੰ। ਹੂੰ।
ਫਿਰ ਹੌਲੀ ਹੌਲੀ ਉਹਨਾਂ ਨੇ ਆਪਦੀ ਲੇਖਣੀ ਨੂੰ ਪ੍ਰਫੁੱਲਤ ਕੀਤਾ ਤੇ ਸਿੱਖ ਸੰਸਥਾਵਾਂ ਦੇ ਵਿੱਚ, ਸਿੱਖਾਂ ਦੇ ਵਿੱਚ, ਜਿਵੇਂ ਸਿੰਘ ਸਭਾ ਲਾਇਆ ਹੈ, ਖਾਲਸਾ ਦੀਵਾਨ ਹੈ, ਉਹਦੇ ਵਿੱਚ ਉਹ ਹਿੱਸਾ ਲੈਣ ਲੱਗ ਗਏ, ਉਹਨਾਂ ਦੇ ਸ਼ਮੂਲੀਅਤ ਕਰਨ ਲੱਗ ਗਏ ਤੇ ਉਹਨਾਂ ਦੇ ਵਿੱਚੋਂ ਨਾਂ ਬਣ ਗਿਆ।
ਹੂੰ। ਹੂੰ। ਹੂੰ।
ਖਾਲਸਾ ਕਾਲਜ ਅੰਮ੍ਰਿਤਸਰ ਭਾਈ ਕਾਨ੍ਹ ਸਿੰਘ ਨਾਭਾ ਦੀ ਦੇਣ ਆ। ਉਹਨਾਂ ਨੇ ਰਾਜਿਆਂ ਤੋਂ ਝੋਲੀ ਫੜ ਕੇ ਦਾਨ ਮੰਗਿਆ
ਕਾਨ੍ਹ ਸਿੰਘ ਨਾਭਾ ਜੀ।
ਨਾਭਾ ਨੇ, ਉਹਦੀ ਨੀਂਹ ਰੱਖੀ ਤੇ ਅੰਗਰੇਜ਼ ਵੈਸੇ ਬੁਲਾਏ ਗਏ ਉੱਥੇ ਤੇ ਉਹਨੂੰ ਆਪਣਾ ਬਹੁਤ ਅੱਛੇ ਢੰਗ ਨਾਲ ਬਣਾਇਆ, ਚਲਾਇਆ ਤੇ ਉਹਦੀ ਬਿਲਡਿੰਗ ਤਿਆਰ ਹੋਈ। ਉਸ ਤੋਂ ਬਾਅਦ ਫਿਰ ਜਦੋਂ ਉੱਨੀ ਸੌ ਪੱਚੀ ਦੇ ਵਿੱਚ ਸਿੱਖਾਂ ਨੇ ਸ਼੍ਰੋਮਣੀ ਕਮੇਟੀ ਬਣਾ ਲਈ, ਅਕਾਲ ਤਖਤ 'ਤੇ ਕਬਜ਼ਾ ਕਰ ਲਿਆ,
ਹੂੰ।
ਉਹਦੇ ਵਿੱਚ ਰਹਿਤ ਮਰਜ਼ਾਦਾ ਦਾ ਸਵਾਲ ਆਇਆ।
ਹੂੰ।
ਉਸ ਰਹਿਤ ਮਰਜ਼ਾਦਾ ਨੂੰ ਬਣਾਉਣ ਵਾਸਤੇ ਭਾਈ ਕਾਨ੍ਹ ਸਿੰਘ ਨਾਭਾ ਵੀ ਇੱਕ ਯੋਗ ਵਿਅਕਤੀ ਸੀ।
ਹੂੰ।
ਜਿਵੇਂ ਭਾਈ ਅਸ਼ੋਕ ਸਿੰਘ ਬਾਗੜੀਆਂ ਤੇ ਪਾਕਿਸਤਾਨ ਵਾਲੇ ਹਿੱਸੇ ਚੋਂ ਤੇ ਹੋਰ ਵਿਦਵਾਨ ਸੱਜਣ ਦੂਰੋਂ ਨੇੜੇ ਜਿਹੜੇ ਉਹ ਉਹਨਾਂ ਦੇ ਵਿੱਚ ਮੀਟਿੰਗ ਕਰਦੇ ਸੀ, ਚਿੱਠੀ ਪੱਤਰ ਕਰਕੇ, ਤੇ ਉਹਨੂੰ ਸਮੇਂ-ਸਮੇਂ 'ਤੇ ਸੁਧਾਰ ਕਰਦੇ ਸੀ।
ਹੂੰ।
ਅਖੀਰ ਉਸ ਆਪਣਾ ਅਰਦਾਸ ਨੂੰ ਤੇ ਮਰਜ਼ਾਦਾ ਨੂੰ ਪੂਰਾ ਇਤਿਹਾਸਕ ਖਰੜਾ ਬਣਾ ਦਿੱਤਾ।
ਅੱਛਾ ਬਾਪੂ ਜੀ, ਜਿਹੜਾ ਮਹਾਨ ਕੋਸ਼ ਲਿਖਿਆ ਇਹ ਤਾਂ ਸਮੁੱਚੇ ਸਿੱਖ ਜਗਤ ਨੂੰ ਦੇਣ ਹੈ।
ਹਾਂਜੀ।
ਤਾਂ ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਖਾਲਸਾ ਕਾਲਜ ਅੰਮ੍ਰਿਤਸਰ ਬਣਵਾਇਆ ਜਾਂ ਹੋਰ ਬਹੁਤ ਸਾਰੇ ਕੰਮ ਕੀਤੇ, ਤਾਂ ਪਿੰਡ ਪਿੱਥੋਂ ਦਾ ਕਿਤੇ ਵੀ ਜ਼ਿਕਰ ਨਹੀਂ ਆਇਆ, ਕੀ ਕਾਰਨ ਰਿਹਾ ਹੋਊਗਾ?
ਹਾਂਜੀ। ਹਾਂਜੀ, ਉਹਦਾ ਕਾਰਨ ਇਹ ਸੀ ਜੀ, ਸੱਚੀ ਮੈਂ ਬਾਤ ਕਹੂੰਗਾ, ਮੈਂ ਝੂਠ ਨਹੀਂ ਬੋਲਦਾ, ਉਹਨਾਂ ਕੋਲ ਪਿੰਡ 'ਚ ਕੋਈ ਜੱਦੀ ਵੱਡੀ ਜਾਇਦਾਦ ਨਹੀਂ ਸੀ।
ਆਮ ਘਰ ਨੂੰ ਬਿਲੋਂਗ ਕਰਦੇ ਸੀ।
ਚਾਰ ਕੁ ਕਿੱਲੇ ਮਸਾਂ ਕਮਾ ਵਾਹਣ ਹੋਊਗਾ।
ਹੂੰ।
ਬਸ ਇਤਨਾ ਕੁ ਮਾਲਕ ਸੀ। ਉਹ ਸਿਰਫ ਆਪਦੇ ਵਡੇਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਮਹੰਤ ਹੋਣ ਕਰਕੇ ਅਖੀਰ ਤੇ ਇੱਕ ਮੇਰੇ ਬਜ਼ੁਰਗ ਵੇਲੇ ਤੇ ਉਹਨਾਂ ਦਾ ਉਹਨਾਂ ਦੇ ਪਰਿਵਾਰ ਨੂੰ ਮਹੰਤ ਜੀ ਕਹਿ ਕੇ ਰਿਸ਼ਤੇਦਾਰ ਬੁਲਾਉਂਦੇ ਸੀ।
ਹੂੰ, ਕਿਉਂਕਿ ਉਹਨਾਂ ਦੇ ਪਿਤਾ ਦੀ ਬਹੁਤ ਵੱਡੀ ਦੇਣ ਸੀ।
ਨਹੀਂ ਨਹੀਂ ਜੀ, ਉਹਨਾਂ ਦੇ ਮਹਾਰਾਜਾ ਉਹਨਾਂ ਨੂੰ ਮਹੰਤ ਸਾਹਿਬ ਵਾਲਾ ਹੁੰਦਾ ਸੀ, ਇਸ ਕਰਕੇ ਉਹਨਾਂ ਨੂੰ ਸਾਰੇ ਲੋਕ ਮਹੰਤ ਸਾਹਿਬ ਹੀ ਆਖਦੇ ਸੀ।
ਹੂੰ। ਹੂੰ।
ਪਿੱਛੋਂ ਦੇ ਵਿੱਚ ਉਹਨਾਂ ਕੋਲੇ ਕੋਈ ਜਾਇਦਾਦ ਦੀ ਵੱਡੀ ਨਹੀਂ ਸੀ।
ਹੂੰ।
ਜਦੋਂ ਭਾਈ ਕਾਨ੍ਹ ਸਿੰਘ ਨਾਭਾ ਦੀ ਰਿਆਸਤ ਪੂਰੀ ਪ੍ਰਫੁੱਲਤ ਹੋ ਗਈ, ਉਹਨਾਂ ਨੇ ਮਹਾਰਾਜਾ ਨਾਭੇ ਤੋਂ ਇੱਕ ਹੁਕਮਨਾਮਾ ਜਾਬੂ ਜਾਰੂ ਕਰਾ ਲਿਆ ਵੀ ਜਿਹੜੇ ਆਪਣੇ ਰਿਆਸਤ ਨਾਭਾ ਦੇ ਪਿੰਡ ਨੇ, ਜਿਹੜਾ ਵੀ ਕੋਈ ਬੰਦਾ ਔਤ ਨਖੱਤਾ ਜਾਵੇ ਉਹਦੀ ਜਾਇਦਾਦ ਸਾਨੂੰ ਦਿੱਤੀ ਜਾਵੇ।
ਹੂੰ। ਤਾਂ ਇਹ ਜਾਇਦਾਦ ਉਹਨਾਂ ਨੂੰ ਮਿਲੀ ਫਿਰ?
ਸੁਣੋ ਜੀ ਸੁਣੋ, ਉਹ ਜਦੋਂ ਜਾਇਦਾਦ ਦਾ ਕਰਵਾ ਲਿਆ, ਉਹਨਾਂ ਨੇ ਕਿਹਾ ਵੀ ਤੁਸੀਂ ਤਿੱਬੜ ਚੰਦ ਪੰਡਤ ਸੀ ਖਜ਼ਾਨਾ ਮੰਤਰੀ ਰਿਆਸਤ ਨਾਭਾ ਦਾ, ਜਿਹੜਾ ਪੱਗ ਬੰਨ੍ਹਦਾ ਸੀ, ਟੌਰਾ ਪਿੱਛੇ ਜਾਂਦਾ ਸੀ ਮੇਰੇ ਵੱਡੇ ਵਜ਼ੀਰਾਂ ਦਾ ਲਾ ਕੇ, ਤੇ ਰੱਸੀ ਵਾਲੀਆਂ ਐਨਕਾਂ ਕੰਨ 'ਚ ਪਾ ਕੇ ਬੰਨ੍ਹਦਾ ਸੀ, ਜਾਕਟ ਪਾਉਂਦਾ ਸੀ, ਤੇ ਉਹ ਸਾਰਾ ਆਰਥਿਕ ਭਾਵ ਚ ਆਉਂਦਾ ਸੀ।
ਹੂੰ। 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 ਹੂੰ।
ਵੀ ਉੱਥੋਂ ਹੋਇਆ ਵੀ ਇਹਨੂੰ ਤਿੱਬੜ ਚੰਦ ਪੰਡਤ ਕੋਲੇ ਦਾਖਲ ਕੀਤਾ ਜਾਵੇ ਤੇ ਫਿਰ ਉਸ ਤੋਂ ਬਾਅਦ ਸਾਰੇ ਪਿੰਡਾਂ 'ਚ ਢੰਡੋਰਾ ਪੇਟਿਆ ਜਾਵੇ ਤੇ ਮਾਲ ਦੇ ਵਿੱਚ ਜਿੱਥੇ ਕਿਤੇ ਹੋਵੇ ਉਹ ਇਹਨਾਂ ਦੇ ਨਾਂ ਚੜ੍ਹ ਜਾਏ।
ਠੀਕ ਹੈ।
ਜਦੋਂ ਮਹਾਰਾਜਾ ਤੋਂ ਇਹ ਚੀਜ਼ ਲਿਖਾ ਲਈ ਤੇ ਭਾਈ ਕਾਨ੍ਹ ਸਿੰਘ ਨਾਭਾ ਫੁੱਲੇ ਨਾ ਸਮਾਉਣ।
ਹੂੰ।
ਉਹ ਉਹਨੇ ਜਾ ਕੇ ਆਪਣਾ ਤਿੱਬੜ ਚੰਦ ਕੋਲੇ ਗੱਲ ਰੱਖੀ। ਉਹ ਥੱਲੇ ਬਹਿੰਦਾ ਹੁੰਦਾ ਤਿੱਬੜ ਚੰਦ, ਉਹਦੇ ਮੂਹਰੇ ਪੇਟੀ ਹੁੰਦੀ ਜਿੱਥੇ ਉਹ ਆਪਦਾ ਬਹਿਣਾ। ਇਹ ਜਾ ਕੇ ਖੜੇ, ਉਹ ਹੌਲੀ ਝਾਕਿਆ, ਉਹਨੇ ਕਿਹਾ ਆਓ ਜੀ। ਕਹਿੰਦਾ ਆਹ ਹੁਕਮਨਾਮਾ ਇਹ ਦਰਜ ਕਰਨਾ ਹੈਗਾ ਤੇ ਮਤਲਬ ਕਿ ਇਹਨੂੰ ਤੁਸੀਂ ਲਾਗੂ ਕਰੋ ਤੇ ਕਰੋ।
ਹੂੰ। ਹੂੰ।
ਉਹ ਕਹਿੰਦਾ ਬਾ ਨੀਤੀਵਾਨ ਸਾਹਿਬ, ਤੁਹਾਨੂੰ ਬਹੁਤ ਵੱਡੀ ਚੀਜ਼ ਮਿਲੀ ਹੈ, ਸਾਡੇ ਤੇ ਵੀ ਕੋਈ ਮਿਹਰ ਕਰੋ।
ਹੂੰ। ਹੂੰ। ਹੂੰ।
ਉਹ ਕਹਿੰਦਾ ਪੰਡਤ ਤੇਰੇ ਤੇ ਕੀ ਮਿਹਰ ਕਰਨੀ ਹੈ, ਤੂੰ ਇਹਨੂੰ ਦਰਜ ਕਰ।
ਹੂੰ।
ਉਹ ਕਹਿੰਦਾ ਜੀ ਮੈਂ ਕੰਮ ਨਿਪਟਾ ਲਾਂ ਰਿਆਸਤ ਦੇ ਤੇ ਇੱਥੇ ਰੱਖ ਦਿਓ।
ਹੂੰ। ਹੂੰ।
ਉਹ ਗੁੱਸੇ 'ਚ ਉਹਨੂੰ ਫੜਾ ਕੇ ਆ ਗਏ।
ਹੂੰ।
ਉਹਨੇ ਆਪਦੀ ਜਿਹੜੀ ਦਰੀ ਵਿਛਾਈ ਹੁੰਦੀ ਉਹਦੇ ਚਾਦਰ ਦੀ, ਉਹਦੇ ਥੱਲੇ ਦਿੱਤੀ।
ਹੂੰ।
ਅਗਲੇ ਦਿਨ ਉਹ ਮਹਾਰਾਜਾ ਨਾਭੇ ਨੂੰ ਮਿਲਦਾ, ਕਹਿੰਦਾ ਉਹ ਭੋਲਿਆ ਰਾਜਾ, ਜਦੋਂ ਤੇਰੇ ਇਲਾਕੇ ਦੇ ਇੰਨੇ ਪਿੰਡਾਂ ਚੋਂ ਪੰਜ ਪੰਜ ਦਸ ਦਸ ਘੁਮਾ ਜ਼ਮੀਨ ਔਤ ਨਖੱਤੇ ਵਾਲੇ ਨੇ, ਇਹਨਾਂ ਨੂੰ ਨੌ ਹੋ ਗਈ ਤਾਂ ਇਹ ਤੇਰਾ ਸਰੀਰ ਖੜਾ ਹੋ ਜਾਊਗਾ।
ਹੂੰ।
ਕਹਿੰਦਾ ਫਿਰ ਮੈਂ ਤਾਂ ਕਰਤਾ।
ਹੂੰ।
ਕਹਿੰਦਾ ਫਿਰ ਕਿਵੇਂ? ਉਹ ਕਹਿੰਦਾ ਮੇਰੇ ਕੋਲੇ ਹੈਗਾ ਗਾ, ਤੂੰ ਹੁਣ ਮੁੜ ਕੇ ਦੁਬਾਰਾ ਨਹੀਂ। ਕਹਿੰਦਾ ਕਹਿੰਦਾ ਦੁਬਾਰਾ ਨਹੀਂ ਇਹ ਗੱਲ ਹੁੰਦੀ। ਤੇ ਉਹਨੇ ਜਦੋਂ ਰਾਜੇ ਨੇ ਹਾਂ ਕਹਿ ਦਿੱਤੀ, ਤਿੱਬਰ ਚੰਦ ਪੰਡਤ ਨੇ ਉਹ ਪਾੜ ਕੇ ਇਹ ਲਿਖਾਤਾ ਵੀ ਕਰਾੜ ਵਾਲੇ ਦੀ ਪਿੱਛੋਂ ਦੀ ਜ਼ਮੀਨ ਇਹਨਾਂ ਨੂੰ ਮਿਲੇ।
ਅੱਛਾ, ਫਿਰ ਇੱਥੇ ਕਿੰਨੀ ਪੈਲੀ ਮਿਲੀ ਜੀ ਕਰਾੜ ਵਾਲਾ ਤੇ ਪਿੱਥੋਂ ਚ?
ਕਾਫੀ ਪਿੰਡ ਸੁਖਦੇਵ ਸਿੰਘ ਢਿੱਲੋਂ ਦੇ ਵਡੇਰਿਆਂ ਨੂੰ ਕਰਾੜ ਵਾਲੇ 'ਚ ਮਿਲੀ ਤੇ ਇਹਨਾਂ ਨੂੰ ਇੱਥੇ ਮਿਲੀ। ਇਹ ਤਿੰਨ ਭਾਈ ਕਾਨ੍ਹ ਸਿੰਘ ਨਾਭਾ ਦੇ ਤਿੰਨ ਭਰਾ ਸੀ, ਇੱਕ ਦੇ ਇਕੱਲੀਆਂ ਕੁੜੀਆਂ ਸਨ
ਹੂੰ। ਹੂੰ।
ਤੇ ਇਹਨਾਂ ਨੇ ਆਪਣਾ ਇੱਕ ਨੇ ਕਰਾੜਾ ਰੱਖ ਲਿਆ, ਇੱਕ ਨੇ ਪਿੱਛੋਂ ਰੱਖ ਲਿਆ। ਸੋ ਇੱਥੇ ਕੋਈ ਤਕਰੀਬਨ ਮੈਨੂੰ ਇਹ ਲੱਗਦਾ ਬਈ ਡੇਢ ਸੌ ਕਮਾਂ ਦੇ ਕਰੀਬ ਲਗਭਗ ਜਾਇਦਾਦ ਇਹਨਾਂ ਦੇ ਨਾਂ ਹੋ ਗਈ ਸੀ ਪਿੱਛੋਂ।
ਅੱਛਾ ਬਾਪੂ ਜੀ, ਇਹਦੇ 'ਚ ਇੱਕ ਹੋਰ ਵੀ ਗੱਲ ਹੈ ਕਿ ਉਹ ਰਾਜੇ ਦੇ ਬੜਾ ਨੇੜੇ ਰਹਿਣ ਵਾਲੇ ਬੰਦੇ ਸੀ, ਤਾਂ ਆਪਣੇ ਪਿੰਡ ਲਈ ਕੋਈ ਵਿਸ਼ੇਸ਼ ਕੰਮ ਜਾਂ ਕੁਝ ਕਰਵਾਇਆ ਹੋਵੇ?
ਹਾਂਜੀ, ਉਹਨੇ ਜੀ ਕੋਈ ਪਿੰਡ ਦੇ ਲਈ ਉਹਨਾਂ ਦੀ ਕੋਈ ਦੇਣ ਨਹੀਂ।
ਹੂੰ।
ਉਹਨਾਂ ਨੇ ਕੋਠੀ ਬਾਹਰ ਬਣਾਈ, ਉਹ ਵੀ ਜਾਇਦਾਦ ਦੱਬੀ ਸੀ, ਉੱਥੇ ਕੋਠੀ ਬਣਾਈ, ਬਾਗ ਲਾਇਆ।
ਹੂੰ।
ਫਿਰ ਇੱਥੇ ਰਿਹਾਇਸ਼ ਬਣਾਈ, ਉਹ ਵੀ ਬੱਗ ਵਹਿੰਦਾ ਸੀ ਇੱਥੇ, ਉਹਦੇ 'ਤੇ ਕਬਜ਼ਾ ਕਰਕੇ ਆਟੇ ਵਾਲੀ ਮਸ਼ੀਨ 'ਤੇ ਰਿਹਾਇਸ਼ ਬਣਾਈ, ਕਿਉਂਕਿ ਉਹਨਾਂ ਕੋਲ ਜੱਦੀ ਪੁਸ਼ਤੀ ਕੋਈ ਚੀਜ਼ ਨਹੀਂ ਸੀ। ਸੋ ਫਿਰ ਉਹਨਾਂ ਨੇ ਆਪਦੇ ਇੱਥੇ ਚੰਗੀ ਸੋਹਣੀ ਹਵੇਲੀ, ਰਿਹਾਇਸ਼ ਤੇ ਬਾਗਬਾਨੀ ਲਾਈ।
ਅੱਛਾ ਬਾਪੂ ਜੀ, ਚਲੋ ਇਹ ਤਾਂ ਗੱਲਾਂ ਹੋ ਗਈਆਂ, ਪਿੰਡ ਨਾਲ ਉਹਨਾਂ ਨੇ ਰੰਜ ਕਿਹੜੀ ਗੱਲ ਦਾ ਰੱਖਿਆ ਫਿਰ? ਪਿੰਡ ਨੇ ਉਹਦਾ ਕੀ ਮਾੜਾ ਕੀਤਾ ਸੀ ਉਹਨਾਂ ਦਾ?
ਪਿੰਡ ਨੇ ਕੋਈ ਉਹਨਾਂ ਦਾ ਮਾੜਾ ਨਹੀਂ ਸੀ ਕੀਤਾ। ਪਿੰਡ ਨੇ ਉਹਨਾਂ ਨੂੰ ਇੱਥੇ ਸ਼ਾਮਲਾਟ 'ਚ ਬਾਗ ਲਾਉਂਦੇ ਸੀ ਬਾਗ, ਉਹ ਪਿੰਡ ਵਾਲਿਆਂ ਨੇ ਲੱਗਣ ਨਹੀਂ ਦਿੱਤਾ, ਉਹਨਾਂ ਨੂੰ ਰੋਕਤਾ ਸੀ।
ਹੂੰ, ਕਿਉਂਕਿ ਉਹ ਸਰਕਾਰੀ ਜਗ੍ਹਾ ਸੀ।
ਹਾਂ, ਵੀ ਜਿਹੜੀ ਵੀ ਅਸੀਂ ਨਹੀਂ ਇੱਥੇ ਲਾਉਣ ਦਿੰਦੇ। ਫਿਰ ਜਾ ਕੇ ਉੱਥੇ ਕੋਠੀ ਪਾਈ ਸੀ ਲਿਆ ਸੀ। ਉਹਨਾਂ ਨੂੰ ਰੰਜਿਸ਼ ਇਹੀ ਸੀ ਵੀ ਇਹ ਲੋਕਾਂ ਨੇ ਮੈਨੂੰ ਉੱਥੇ ਰੋਕਤਾ ਤੇ ਉਹਦੀ ਘੋੜੀ ਭਜਾਤੀ ਸੀ ਮਾਰ ਕੇ ਵੀ ਇਹਨੂੰ ਇੱਥੋਂ ਬਾਹਰ ਜਾਓ, ਇਹਨੂੰ ਟੱਕਰੋ, ਸਾਨੂੰ ਨਹੀਂ ਲੋੜ।
ਹੂੰ। ਅੱਛਾ ਬਾਪੂ ਜੀ, ਰਾਜਿਆਂ ਦੇ ਨੇੜੇ ਰਹਿਣ ਕਰਕੇ ਤੁਸੀਂ ਰਹਿਣ ਸਹਿਣ ਜਾਂ ਬਜ਼ੁਰਗਾਂ ਨੇ ਜੋ ਦੱਸਦੇ ਹੋਣਗੇ ਕਿ ਪਿੰਡ 'ਚ ਵਿਚਰਨਾ ਜਾਂ ਕਿਸ ਤਰ੍ਹਾਂ ਦਾ ਰਿਹਾ ਉਹ ਸਾਰਾ ਕੁਝ?
ਹਾਂਜੀ, ਉਹ ਜਲਦੀ ਕੀਤਾ ਭਾਈਚਾਰੇ ਦੇ ਜੇ ਲੋਕ ਜਾਂਦੇ ਥੋੜ੍ਹਾ ਬਹੁਤਾ ਚਿਰ ਗੱਲਬਾਤ ਕਰ ਲੈਂਦੇ ਸੀ। ਆਮ ਤੌਰ 'ਤੇ ਉਹ ਬਹੁਤੇ ਲੋਕਾਂ ਨੂੰ ਮਿਲਦੇ ਨਹੀਂ ਸੀ। ਉਹ ਸਮਝਦਾ ਸੀ ਵੀ ਇਹਨਾਂ ਮੱਧਬੁੱਧੀ ਲੋਕ ਨੇ,
ਹੂੰ।
ਇਹ ਉਹਨਾਂ ਦੀ ਸੋਚ ਸੀ।
ਅੱਛਾ ਬਾਪੂ ਜੀ, ਕਾਨ੍ਹ ਸਿੰਘ ਨਾਭਾ ਨੂੰ ਅੱਜ ਸੰਸਾਰ ਜਾਣਦਾ, ਤਾਂ ਪਿੰਡ ਪਿੱਥੋਂ 'ਚ ਕੋਈ ਉਹਨਾਂ ਦਾ ਜਨਮ ਦਿਨ ਜਾਂ ਉਹਨਾਂ ਦਾ ਜਿਹੜੇ ਦਿਨ ਉਹਨਾਂ ਦੀ ਡੈਥ ਹੁੰਦੀ ਉਹ ਮਨਾਇਆ ਜਾਂਦਾ ਜਾਂ ਕੁਛ?
ਹਾਂਜੀ, ਕੋਈ ਅੱਜ ਤੱਕ ਕਿਸੇ ਨੇ ਨਾ ਉਹਦਾ ਜਨਮ ਦਿਨ ਮਨਾਇਆ ਗਾ, ਨਾ ਉਹਨੂੰ ਯਾਦ ਕੀਤਾ, ਨਾ ਉਹਦਾ ਦੀਵਾ ਬੱਤੀ ਲਾਇਆ। ਪਿੱਛੇ ਜੇ ਜਦੋਂ ਵਿੱਦਿਆ ਮੰਤਰੀ ਸੁਖਜਿੰਦਰ ਸਿੰਘ ਸੌ ਸਾਲ ਮਗਰੋਂ ਅੱਠਵੀਂ ਦਾ ਸਕੂਲ ਬਣਾਉਣ ਆਇਆ, ਕੁਛ ਉਹਦੇ ਭਾਈਚਾਰੇ ਦੇ ਲੋਕਾਂ ਨੇ ਕਿਹਾ ਵੀ ਅਸੀਂ ਭਾਈ ਕਾਨ੍ਹ ਸਿੰਘ ਨਾਲ, ਸਾਡੇ ਪਿੰਡ ਦੇ ਲੋਕ ਉੱਠ ਕੇ ਖੜਾ ਹੋ ਕੇ ਬੁਰੀ ਤਰ੍ਹਾਂ ਕਹਿਣ ਲੱਗ ਗਏ ਵੀ ਅਸੀਂ ਨਹੀਂ ਪਸੰਦ ਕਰਦੇ ਉਹਦੇ ਨਾਂ ਨੂੰ।
ਹੂੰ। ਹੂੰ। ਹੂੰ।
ਫਿਰ ਸੁਖਦੇਵ ਸਿੰਘ ਢਿੱਲੋਂ ਜਾਂ ਮੇਰੇ ਚੁੱਪ ਕਰ ਗਿਆ ਤੇ ਸੁਖਜਿੰਦਰ ਸਿੰਘ ਵੀ ਮੰਨ ਗਿਆ ਬਈ ਨਹੀਂ, ਜਦੋਂ ਪਿੰਡ ਦੇ ਵਿਰੋਧ ਕਰਦੇ ਸੀ, ਲੋਕਾਂ ਨੇ ਉੱਥੇ ਖੜਿਆ ਨਹੀਂ ਪ੍ਰੋਟੈਸਟ ਕਰਤਾ। ਇਸ ਕਰਕੇ ਸੌ ਸਾਲ ਮਗਰੋਂ ਮਿਡਲ ਸਕੂਲ ਬਣਿਆ, ਫਿਰ ਹਾਈ ਸਕੂਲ ਬਣਿਆ ਤੇ ਫਿਰ ਉਹ ਤੋਂ ਬਾਅਦ ਹਾਇਰ ਸੈਕੰਡਰੀ, ਤੇ ਉਸ ਤੋਂ ਬਾਅਦ ਜਦੋਂ ਕਿ ਭਾਈ ਰੂਪੇ ਸਰੋਤਰਖਾਨਾ ਵੀ ਬਣਿਆ, ਰਾਮਪੁਰੇ ਮੰਡੀ 'ਚ ਵੀ ਸਰੋਤਰਖਾਨਾ ਬਣਿਆ, ਭਾਈ ਰੂਪੇ ਹਾਈ ਸਕੂਲ ਵੀ ਬਣਿਆ, ਹੋਰ ਚੰਗੇ ਪਿੰਡਾਂ 'ਚ ਬਣੇ। ਜਦੋਂ ਜੇ ਭਾਈ ਕਾਨ੍ਹ ਸਿੰਘ ਅੱਛੀ ਸੋਚ ਦਾ ਮਾਲਕ ਹੁੰਦਾ, ਜਦੋਂ ਉਹ ਖਾਲਸਾ ਕਾਲਜ ਅੰਬਰ ਬਣਾ ਸਕਦਾ ਤਾਂ ਆਪਦੀ ਜੰਮਣ ਭੋਏ ਨੂੰ ਕਿਉਂ ਨਾ ਉਹਨੇ ਆਪਦਾ ਵਿੱਦਿਆ ਦਾ ਕੇਂਦਰ ਬਣਾਇਆ, ਸਕੂਲ ਨਾ ਬਣਾਇਆ, ਉੱਚਾ ਨਾ ਦੇਖਿਆ।
ਅੱਛਾ ਬਾਪੂ ਜੀ, ਆਮ ਤੌਰ ਤੇ ਅਖੀਰਲਾ ਸਵਾਲ ਹੈ ਮੇਰਾ ਕਿ ਉਹਨਾਂ ਦੀ ਮੌਤ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਕਿੱਥੇ ਹੋਈ ਤੇ ਕਦੋਂ ਹੋਈ, ਜੇ ਤੁਹਾਨੂੰ ਕੁਝ ਪਤਾ ਹੋਵੇ।
ਹਾਂ ਆ ਉਹਦੀ ਜਿਹੜੀ ਮੌਤ ਦਾ ਕਾਰਨ ਸੀ, ਉਹਦੀ ਮੌਤ ਦਾ ਕਾਰਨ ਸੀ ਜੈਤੋ ਦਾ ਮੋਰਚਾ ਲੱਗਣਾ।
ਹੂੰ ਹੂੰ।
ਜੈਤੋ ਦਾ ਮੋਰਚਾ ਸੀ ਜਿਹੜਾ, ਉਹ ਤਾਂ ਸਿੱਖਾਂ ਨੇ ਲਾਇਆ ਸੀ ਕਿ ਅੰਗਰੇਜ਼ਾਂ ਨੇ ਮਹਾਰਾਜਾ ਨਾਭਾ ਨੂੰ ਗੱਦੀ ਤੋਂ ਲਾਤਾ ਸੀ, ਜਲਾਵਤਨ ਕਰਤਾ ਸੀ।
ਹੂੰ ਹੂੰ ਹੂੰ
ਤੇ ਸੋ ਜਿਹੜੀ ਉਹ ਇਤਿਹਾਸਕ ਵਾਰਤਾਲਾਪ ਹੈਗੀ, ਉਸ ਨੂੰ ਗੱਦੀ ਤੋਂ ਲਹਾਉਣ ਤੇ ਜਲਾਵਤਨ ਕਰਨ ਲਈ ਮਹਾਰਾਜਾ ਪਟਿਆਲਾ ਤੇ ਭਾਈ ਕਾਨ੍ਹ ਸਿੰਘ ਨਾਭਾ ਦਾ ਹੱਥ ਸੀ।
ਹੂੰ
ਤੇ ਉਹ ਉਸ ਤੋਂ ਬਾਅਦ ਉਹਨਾਂ ਗੱਦੀ ਨਸ਼ੀਨੀ ਹੋਈ, ਉਹਨਾਂ ਦਾ ਨਾਬਾਲਗ ਬੱਚਾ ਵਹਾਇਆ, ਉਹਦਾ ਸਰਬਰਾਹ ਵੀ ਇੱਕ ਸਰਦਾਰ ਬਣਾਇਆ। ਜਦੋਂ ਉਹ ਜਵਾਨ ਹੋਇਆ, ਜਵਾਨ ਹੋ ਕੇ ਉਹਨੂੰ ਆਪਣਾ ਉਹ ਮਿਲੀ, ਤਾਂ ਉਹਨੇ ਸਭ ਤੋਂ ਪਹਿਲਾਂ ਸਵਾਲ ਕਰਿਆ ਵੀ ਭਾਨ ਭਾਈ ਕਾਨ੍ਹ ਸਿੰਘ ਨਾਭਾ ਨੂੰ ਦਰਬਾਰ 'ਚ ਪੇਸ਼ ਕਰੋ।
ਹੂੰ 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 ਹੂੰ
ਭਾਈ ਕਾਨ੍ਹ ਸਿੰਘ ਨਾਭਾ ਸਮਝ ਗਏ ਵੀ ਜਿਹੜੀ ਦੂਜੀ ਲਾਵੀ ਹੈ ਹੁਣ ਉਹ ਭਾਰੀ ਹੋ ਗਈ ਤੇ ਮੇਰਾ ਨੁਕਸਾਨ ਹੋਊਗਾ ਤੇ ਮੇਰੀ ਕੀਤੀ ਕਰਾਈ ਖੇਹ 'ਚ ਜਾਊਗੀ, ਤੇ ਜੇ ਮੈਨੂੰ ਫੜ ਕੇ ਕੈਦ 'ਚ ਸਿੱਟਤਾ।
ਹੂੰ ਹੂੰ ਹੂੰ
ਫਿਰ ਉਹਨਾਂ ਦੇ ਜਿਹੜੇ ਉੱਥੇ ਹੋਰ ਦਰਬਾਰੀ ਸੀ, ਉਹਨਾਂ ਨੇ ਦੱਸਿਆ ਵੀ ਆਹ ਗੱਲ ਹੋ ਗਈ। ਫਿਰ ਉਹ ਉੱਥੋਂ ਛੱਡ ਕੇ ਪਿੰਡ ਆ ਗਿਆ। ਪਿੱਛੋਂ ਪਿੰਡ ਆ ਕੇ ਉਹਨੇ ਸੋਚ ਵਿਚਾਰ ਕਰਕੇ ਦੇਖਿਆ ਵੀ ਮੇਰਾ ਨੁਕਸਾਨ ਹੋਊ, ਖਾਨਦਾਨ ਦਾ ਹੋਊ, ਮੇਰੀ ਨਾਂ ਦਾ, ਮੇਰੇ ਕੀਤੇ ਦਾ ਨੁਕਸਾਨ ਹੋਊਗਾ।
ਹੂੰ
ਸੋ ਉਹਦਾ ਕਾਰਨ ਇਹ ਸੀ, ਮਹਾਰਾਜਾ ਪਟਿਆਲਾ ਨੇ ਜਿਹੜਾ ਮਹਾਨ ਕੋਸ਼ ਹੈ ਉਹਦਾ ਸਾਰਾ ਖਰਚਾ ਮਹਾਰਾਜਾ ਪਟਿਆਲੇ ਨੇ ਚੱਕਿਆ ਸੀ।
ਹੂੰ
ਉਹ ਆਪ ਇੰਨਾ ਖਰਚ ਕਰਨ ਦੇ ਕਾਬਲ ਨਹੀਂ ਸੀ।
ਹੂੰ।
ਸੋ ਉਹਨਾਂ ਦੇ ਹੱਥਾਂ ਦੇ ਫਿਰ ਇਸ ਕਰਕੇ ਉਹਨੇ ਬਦਨਾਮੀ ਦੇ ਡਰ ਤੋਂ ਪਿੱਛੋਂ ਆ ਕੇ ਮਸ਼ੀਨ ਆਟੇ ਵਾਲੀ ਜਿਹੜੀ ਲੱਗੀ ਵੀ ਸੀ, ਉਹਦੇ ਨਾਲ ਲੱਗਵਾਂ ਚੁਬਾਰਾ ਸੀ, ਉੱਥੇ ਬੈਠ ਕੇ ਉਹਨੇ ਜ਼ਹਿਰ ਮੂਲਾ ਚੱਟ ਕੇ ਆਤਮ ਹੱਤਿਆ ਕਰ ਲਈ। ਪਰਿਵਾਰ ਨੂੰ ਦੱਸਤਾ ਵੀ ਜਦੋਂ ਮੈਂ ਮਰ ਗਿਆ, ਮੈਨੂੰ ਜਾ ਕੇ ਨਾਭੇ ਬਰਜੇਸ਼ ਭਵਨ ਚ ਪਾ ਦਿਓ ਤੇ ਉਦੋਂ ਬਾਅਦ ਮਹਾਰਾਜੇ ਨੂੰ ਦੱਸ ਦਿਓ। ਤੇ ਜਦੋਂ ਮਹਾਰਾਜੇ ਨੇ ਗੱਲ ਦੱਸੀ, ਮਤਲਬ ਉਹ ਕਹਿੰਦਾ ਦਫਾ ਕਰੋ, ਖਹਿੜਾ ਛੁੱਟਿਆ। ਤੇ ਉਹ ਉਹਨਾਂ ਮਹਾਰਾਜੇ ਨੇ ਪਹਿਲਾਂ ਕੁਛ ਜਾਇਦਾਦਾਂ ਜ਼ਬਤ ਵੀ ਕਰ ਲਈਆਂ ਸੀ, ਜਿਵੇਂ ਪਟਿਆਲੇ ਦੇ ਥਾਪਰ ਕਾਲਜ ਕੋਲੇ ਏਰੀਆ ਸੀ, ਉਹ ਉਹਦੇ ਪੋਤਾ ਦੱਸਦਾ ਹੁੰਦਾ ਸੀ ਵੀ ਇਹ ਸਾਨੂੰ ਜਾਇਦਾਦ ਅਲਾਟ ਹੋਈ ਸੀ, ਇੱਥੇ ਦਵਾਈ ਸੀ, ਉਹ ਸਾਰੀ ਐ ਹੋਰ ਵੀ ਜਾਇਦਾਦਾਂ ਉਹਨਾਂ ਨੇ ਜ਼ਬਤ ਕਰ ਲਿਆ ਸੀ।
ਹੂੰ।
ਇਸ ਕਰਕੇ ਨਾਭਾ ਮਹਾਰਾਜਾ ਨਾਭਾ ਫਿਰ ਇਹਦੇ ਬਹੁਤ ਐਂਟੀ ਸੀ। ਸੋ ਇਸ ਚੀਜ਼ ਨੂੰ ਬਰਦਾਸ਼ਤ ਨਾ ਕਰ ਸਕਿਆ ਵੀ ਮੇਰਾ ਨੁਕਸਾਨ ਹੋਊ, ਮੇਰਾ ਨਾਂ ਕਰਿਆ ਕਰਾਇਆ ਮੈਂ ਜਾਊ, ਸਿੱਖ ਪੰਥ ਦੇ ਵਿੱਚ ਆਊ ਤੇ ਮੈਂ ਜੇਲ੍ਹ ਚ ਰੁਲੂੰਗਾ ਤੇ ਮਰੂੰਗਾ, ਮੈਂ ਜੀਰੋ ਨਹੀਂ। ਉਹਦਾ ਵਜ੍ਹਾ ਹੀ ਇਹ ਸੀ, ਉਹਨੂੰ ਬਚਾਉਣ ਵਾਸਤੇ ਉਹਨੇ ਆਤਮ ਹੱਤਿਆ ਕਰਕੇ ਆਪਣਾ ਤੇ ਖਾਨਦਾਨ ਦਾ ਖਹਿੜਾ ਛੁਡਾਇਆ।
ਤਾਂ ਬਾਪੂ ਜੀ, ਜਿਹੜੀ ਭਾਈ ਕਾਨ੍ਹ ਸਿੰਘ ਨਾਭਾ ਦੀ ਮੌਤ ਹੋ ਜਾਂਦੀ, ਉਹਦੇ ਬਾਰੇ ਤੁਸੀਂ ਚਾਨਣਾ ਪਾਤਾ ਕਿ ਉਹ ਜ਼ਹਿਰ ਨਿਗਲ ਗਏ ਸੀਗੇ।
ਹਾਂਜੀ ਹਾਂਜੀ।
ਹੁਣ ਉਹਨਾਂ ਦੀ ਕੋਈ ਪੀੜ੍ਹੀ ਹੈ ਜਾਂ ਅਗਲੀ ਪੀੜ੍ਹੀ ਉਹਨਾਂ ਦੀ ਕੀ ਕਰਦੀ ਹੈ, ਜਿੱਥੋਂ ਤੱਕ ਤੁਹਾਨੂੰ ਪਤਾ ਹੈ?
ਉਹਨਾਂ ਦਾ ਲੜਕਾ ਸੀ ਭਗਵੰਤ ਸਿੰਘ, ਛੋਟਾ ਨਾਮ ਸੀ ਹਰੀ ਜੀ।
ਹੂੰ। ਹਰੀ ਜੀ।
ਹਾਂ, ਉਹਨਾਂ ਦੇ ਘਰ ਵਾਲੀ ਸੀ ਬੀਬੀ ਹਰਨਾਮ ਕੌਰ, ਜਿਹੜੀ ਪੰਜਾਬ ਦੇ ਸਮੁੱਚੇ ਦੀ ਪਹਿਲੀ ਕਵਿੱਤਰੀ ਇਸਤਰੀ ਸੀ।
ਹੂੰ। ਭਾਈ ਕਾਨ੍ਹ ਸਿੰਘ ਨਾਭਾ ਦੀ ਨੂੰਹ।
ਨੂੰ ਉਹ ਪਹਿਲੀ ਪੰਜਾਬੀ ਕਵਿੱਤਰੀ ਇਸਤਰੀ ਸੀ। ਉਹਨਾਂ ਦੇ ਅੱਗੇ ਫਿਰ ਕਹਾ ਹਰੀ ਦੇ ਜਿਹੜੇ ਤਿੰਨ ਪੋਤੇ ਸੀ,
ਹੂੰ।
ਇੱਕ ਮਿਲਟਰੀ ਸੀ ਨਾਭਾ ਦੀ ਚ ਦਰਸ਼ਨ, ਉਹ ਇੱਕ ਸੀ ਮਹਿੰਦਰ ਸਿੰਘ ਜਿਹੜਾ ਕੈਨੇਡਾ ਚਲਿਆ ਗਿਆ ਸੀ ਤੇ I T ਕਰਕੇ, ਇੱਕ ਸੀਗਾ ਮਨਮੋਹਨ ਸਿੰਘ, ਉਹ ਖੇਤੀ ਕਰਦਾ ਸੀ ਪਿੱਛੋਂ।
ਹੂੰ। ਹੂੰ।
ਇਹ ਉਹਨਾਂ ਦੇ ਬੱਚੇ ਸੀ। ਅੱਗੇ ਜਿਹੜਾ ਨਾਮ ਮਨਮੋਹਨ ਸਿੰਘ ਦੇ ਕੋਈ ਬੱਚਾ ਹੋਇਆ, ਉਹ ਵੀ ਦੁਨੀਆ ਤੋਂ ਚਲਾ ਗਿਆ ਲਵਾਰਸ, ਤੇ ਨਾ ਹੀ ਮਹਿੰਦਰ ਸਿੰਘ ਦੇ ਕੋਈ ਬੱਚਾ ਹੋਇਆ ਲਵਾਰਸ।
ਹੂੰ।
ਕੱਲਾ ਜਿਹੜਾ ਕੈਪਟਨ ਸੀ, ਉਹਦੇ ਇੱਕ ਲੜਕਾ ਤੇ ਕੁੜੀ ਹੋਈ ਸੀ।
ਹੂੰ।
ਲੜਕੀ ਵਿਆਹੀ ਗਈ ਜਲੰਧਰ ਦੇ ਏਰੀਏ 'ਚ ਸਰਦਾਰ ਸੀ, ਤੇ ਮੁੰਡਾ ਇੱਥੇ ਨਾਭੇ ਰਹਿੰਦਾ ਸੀ, ਉਹ ਵੀ ਵਿਆਹ ਗਿਆ। ਉਹ ਲੈਫਟੀਨੈਂਟ ਸਿਲੈਕਟ ਹੋ ਗਿਆ ਸੀ। ਲੈਫਟੀਨੈਂਟ ਉਦੋਂ ਸਿਲੈਕਟ ਹੋਇਆ ਸੀ ਜਦੋਂ ਮਹਾਰਾਜਾ ਆਪਣਾ ਅਮਰਿੰਦਰ ਸਿੰਘ ਅਤੇ ਉਹ ਇਕੱਠੇ ਮਿਲਟਰੀ 'ਚ ਇਕੱਠੇ ਲੈਫਟੀਨੈਂਟ ਸੀ। ਤੇ ਮੇਰੇ ਪਿੰਡ ਦੇ ਕੁਝ ਫੌਜੀ ਮੁੰਡੇ ਸੀ ਉਦੋਂ, ਉਹ ਉੱਥੇ ਇਸ ਰੈਜੀਮੈਂਟ ਦੇ ਥੱਲੇ ਸੀ।
ਅੱਛਾ ਬਾਪੂ ਜੀ, ਉਹਨਾਂ ਦੀ ਜਿਹੜੀ ਇੰਨੀ ਜ਼ਮੀਨ ਜਿਹੜੀ ਕਰਾੜ ਵਾਲਾ ਪਿੰਡ ਤੇ ਇਸ ਤੁਹਾਡੇ ਪਿੱਥੋਂ ਚ ਸੀਗੀ, ਉਸ ਤੇ ਫਿਰ ਕਿਉਂ ਕਿਹਦਾ ਕਬਜ਼ਾ ਹੋਇਆ ਜਾਂ ਕੌਣ ਕਬਜ਼ਾ?
ਜਿਹੜੀ ਕਰਾੜ ਵਾਲੇ ਆ, ਉਹ ਭਾਈ ਕਾਨ੍ਹ ਸਿੰਘ ਦਾ ਜਿਹੜਾ ਭਰਾ ਸੀ ਉਹਦੇ ਕੋਲੇ ਸੀ।
ਹੂੰ ਹੂੰ
ਇੱਕ ਦੇ ਲੜਕੀਆਂ ਸੀ, ਉਹ ਲੁਹਾਰ ਸੀ, ਉਹਦਾ ਇਕੱਲਾ ਠੇਕੇਦਾਰ ਸੀ। ਦੂਜੇ ਦੀ ਜਿਹੜਾ ਸੀ ਹਰੀ ਜੀ ਨੂੰ ਇੱਥੇ ਪਿੱਥੋਂ ਮਿਲੀ।
ਹੂੰ
ਪਿੱਥੋਂ ਦੇ ਵਿੱਚ ਜਿੰਨਾ ਚਿਰ ਹਰੀ ਸਿੰਘ ਹਰੀ ਜੀ ਜਿਉਂਦਾ ਰਿਹਾ, ਉਹਨਾਂ ਚਿਰ ਟੁੱਟ ਭੱਜੀ ਖੇਤੀ ਜਿਹੀ ਜਿਹੀ ਹੁੰਦੀ ਸੀ, ਆਮਦਨ ਆਈ ਜਾਂਦੀ ਸੀ, ਬਾਗ ਲੱਗਿਆ ਵਾ ਸੀ, ਆਉਂਦੇ ਸੀ ਜਾਂਦੇ ਸੀ।
ਹੂੰ
ਉਸ ਤੋਂ ਬਾਅਦ ਫਿਰ ਜਦੋਂ ਤੀਹ ਸਤੰਬਰ ਖੇਤਰ ਚੱਲਿਆ ਤੇ ਹੋਰ ਚੱਲਿਆ, ਉਹਨਾਂ ਦਾ ਜਿਹੜਾ ਪੋਤਾ ਮਨਮੋਹਨ ਸਿੰਘ ਸੀ, ਆਪਦੀ ਮਾਂ ਦੀ ਰਜਾਮੰਦੀ ਨਾਲ ਬਣਾ, ਫਿਰ ਉਹਨਾਂ ਨੇ ਜ਼ਮੀਨ ਵੇਚਣੀ ਸ਼ੁਰੂ ਕਰ ਦਿੱਤੀ।
ਹੂੰ ਹੂੰ
ਜਿਹੜੀ ਉਸ ਸਮੇਂ ਦੇ ਵਿੱਚ ਸੌ ਰੁਪਈਏ ਨੂੰ ਜਦੋਂ ਬਰਾਨੀ ਕਮਾ ਤੇ ਡੇਢ ਸੌ ਨੂੰ ਲਾਉਣੀ, ਉਹਨੇ ਹੌਲੀ ਹੌਲੀ ਉਹ ਸਾਰੀ ਜਿਹੜੀ ਜ਼ਮੀਨ ਸੀ ਉਹ ਸਮੇਟ ਦਿੱਤੀ। ਅਖੀਰ ਆ ਕੇ ਕੋਠੀ ਵੀ ਮਤਲਬ ਕਿ ਜਿਹੜੀ ਸੀ, ਇੱਥੇ ਇੱਕ ਸਾਡੇ ਪਿੰਡ ਦਾ ਤਾਰਾ ਸਿੰਘ ਸੀ ਹਾਂਗਕਾਂਗ ਦਾ, ਉਹਦਾ ਨਾਮ ਕਲਯੁਗ ਸੀ, ਤੇ ਉਹਨੂੰ ਵੇਚਤੀ ਉਹਦੇ ਘਰ ਵਾਲੀ। ਉਹਨਾਂ ਨੇ ਅੱਗੇ ਗਾਹਾਂ ਆਪਦੇ ਸਾਨੂੰ ਰਾਹੀਂ ਫਿਰ ਮੋੜ ਕੇ ਪਿੱਛੋਂ ਦੇ ਸ਼ਹਿਰੀ ਪਰਿਵਾਰ ਨੇ ਲੈ ਲਈ। ਅੱਧੀ ਉਹ ਕੋਠੀ ਵੀ ਢਾਤੀ ਤੇ ਬਾਗ ਵੀ ਸਾਰਾ ਪੱਟ ਦਿੱਤਾ ਉਜਾੜ। ਜਿਹੜੀ ਇੱਥੇ ਪਿੰਡ 'ਚ ਰਿਹਾਇਸ਼ ਸੀ, ਉਹ ਜਿਹੜੀ ਮਸ਼ੀਨ ਵਾਲੀ ਸੀ ਉਹ ਪੱਟੀ ਗਈ, ਉਹ ਵੀ ਵਿਕ ਗਈ। ਜਿਹੜੀ ਕ- ਗਾਂ ਹਵੇਲੀ ਸੀ ਉਹ ਵੀ ਸਾਰੀ ਵਿਕ ਗਈ। ਉਹਦਾ ਕੁਛ ਹਿੱਸਾ ਹੈ ਜਿਹੜਾ ਉਹ ਜਗਜੀਤ ਸਿੰਘ ਢਿੱਲੋਂ ਦੇ ਪਰਿਵਾਰ ਕੋਲ ਆ, ਬਾਕੀ ਸਾਰਾ ਕੁਛ ਮਲੀਆ ਮੇਟ। ਇੱਥੇ ਅੱਜ ਉਹਨਾਂ ਕੋਲੇ ਦੀਵਾ ਲਾਉਣ ਨੂੰ ਵੀ ਥਾਂ ਨਹੀਂ। ਜਨਮ ਦਾ ਦਿਨ ਕਿਹਨੇ ਮਨਾਉਣਾ ਸੀ, ਉਹਨੂੰ ਕੋਈ ਯਾਦ ਵੀ ਨਹੀਂ ਕਰਦਾ।
ਤਾਂ ਦੋਸਤੋ, ਇਹ ਭਾਈ ਕਾਨ੍ਹ ਸਿੰਘ ਨਾਭਾ ਬਾਰੇ ਜਿਹੜੇ ਤੱਥ ਅਸੀਂ ਉਹਨਾਂ ਦੇ ਪਿੰਡ ਤੋਂ ਦੱਸੇ ਆ, ਤੁਸੀਂ ਇਹਦੇ ਬਾਰੇ ਵਿਸ਼ਲੇਸ਼ਣ ਕਰਿਓ। ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਸਾਡਾ ਫਰਜ਼ ਹੈ ਦੋਨੇ ਪਹਿਲੂਆਂ ਤੋਂ ਜਾਣੂ ਕਰਾਉਣਾ। ਧੰਨਵਾਦ।